ਸਤਿ ਸ਼੍ਰੀ ਅਕਾਲ ਦੋਸਤੋ, PunjabKhabar ਚੌਵੀ ਵਿੱਚ ਤੁਹਾਡਾ ਸਵਾਗਤ ਹੈ। ਸੋ ਦੋਸਤੋ, ਅੱਜ ਜੋ ਤੁਹਾਨੂੰ ਅਸੀਂ ਇਹ ਵੀਡੀਓ ਦਿਖਾ ਰਹੇ ਹਾਂ, ਇਹ ਲੁਧਿਆਣਾ ਸ਼ਹਿਰ ਦੇ ਮੁੱਖ ਚੌਰਾਹਿਆਂ ਦੇ ਨਾਲ ਲੱਗਦੀਆਂ ਨੇ, ਜਿੱਥੇ ਸ਼ਰਾਬ ਦੇ ਠੇਕਿਆਂ ਦੇ ਬਾਹਰ ਠੇਕੇ ਵਾਲਿਆਂ ਵੱਲੋਂ ਸ਼ਰਾਬੀਆਂ ਦੀ ਸਹੂਲਤ ਲਈ ਪਾਣੀ ਦੇ ਵਾਟਰ ਕੂਲਰਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਤਾਂ ਜੋ ਜੋ ਸ਼ਰਾਬੀ ਘਰ ਜਾ ਕੇ ਜਾਂ ਕਿਸੇ ਵੀ ਡਰਿੰਕਿੰਗ ਪਲੇਸ ਤੇ ਨਹੀਂ ਜਾ ਸਕਦੇ, ਉਹ ਇਹਨਾਂ ਠੇਕਿਆਂ ਦੇ ਬਾਹਰ ਹੀ ਆਵਾਜਾਈ ਵਾਲੇ ਮੁੱਖ ਮਾਰਗਾਂ ਨੂੰ ਨਜ਼ਰਅੰਦਾਜ਼ ਕਰਕੇ ਬੇਖੌਫ ਕਾਨੂੰਨ ਦੀ ਪਾਲਣਾ ਨਾ ਕਰਦਿਆਂ ਹੋਇਆਂ, ਕਾਨੂੰਨ ਨੂੰ ਛਿੱਕੇ ਟੰਗਦਿਆਂ ਹੋਇਆਂ ਓਪਨ ਹੀ ਸੜਕ ਦੇ ਉੱਪਰ ਸ਼ਰਾਬ ਦਾ ਸੇਵਨ ਕਰਦੇ ਦਿਖਾਈ ਦੇ ਰਹੇ ਨੇ। ਦੋਸਤੋ, ਇਹ ਵੀਡੀਓ ਜੋ ਸਾਡੇ ਚੈਨਲ ਦੇ ਪੱਤਰਕਾਰ ਬਲਜਿੰਦਰ ਬੌਬੀ ਵੱਲੋਂ ਲਈਆਂ ਗਈਆਂ ਹਨ, ਇਹ ਪ੍ਰਸ਼ਾਸਨ ਨੂੰ ਇੱਕ ਸਿੱਧਾ ਸਵਾਲ ਹੈ ਕਿ ਅਜਿਹੀਆਂ ਗੈਰ ਕਾਨੂੰਨੀ ਸੁਵਿਧਾਵਾਂ ਸਾਡੇ ਇੱਕ ਸੱਭਿਅ ਸਮਾਜ ਨੂੰ ਕੀ ਮੈਸੇਜ ਦਿੰਦੀਆਂ ਨੇ। ਦੋਸਤੋ, ਦੱਸ ਦਈਏ ਕਿ ਇਹ ਉਹ ਸ਼ਹਿਰ ਦੇ ਮਾਰਗ ਨੇ ਜਿੱਥੇ ਕਿ ਲਗਾਤਾਰ ਆਵਾਜਾਈ, ਜਿਸ ਵਿੱਚ ਕੰਮ ਤੋਂ ਵਾਪਸ ਪਰਤ ਰਹੇ ਵਿਅਕਤੀ, ਨਾਲ ਲੱਗਦੇ ਇਲਾਕਿਆਂ ਦੇ ਬੱਚੇ ਅਤੇ ਔਰਤਾਂ ਦਾ ਲਾਂਘਾ ਵੀ ਲਗਾਤਾਰ ਜਾਰੀ ਹੈ। ਸੋ ਇਹ ਵੀਡੀਓ ਜੋ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਠੇਕਿਆਂ ਦੇ ਬਾਹਰ ਸ਼ਰੇਆਮ ਸ਼ਰਾਬੀਆਂ, ਨਸ਼ੇੜੀਆਂ ਵੱਲੋਂ ਬੈਠ ਕੇ ਸ਼ਰਾਬ ਦਾ ਸੇਵਨ ਕਰਕੇ ਕਿਵੇਂ ਕਾਨੂੰਨ ਨੂੰ ਛਿੱਕੇ ਟੰਗਿਆ ਜਾ ਰਿਹਾ ਹੈ ਅਤੇ ਨਾਲ ਹੀ ਸੜਕਾਂ ਦੇ ਉੱਪਰ ਤੁਸੀਂ ਵੇਖਦੇ ਹੋ ਕਿਵੇਂ ਸ਼ਰਾਬੀਆਂ ਵੱਲੋਂ ਗੰਦਗੀ ਦੇ ਢੇਰ ਵੀ ਲਗਾਏ ਜਾ ਰਹੇ ਨੇ। ਦੋਸਤੋ, ਇਹ ਵੀਡੀਓ ਵਿਖਾਉਣ ਦਾ ਸਾਡੇ ਚੈਨਲ ਦਾ ਕੋਈ ਮਕਸਦ ਇਹ ਨਹੀਂ ਹੈ ਕਿ ਇਹਨਾਂ ਸ਼ਰਾਬ ਦੇ ਠੇਕਿਆਂ ਜਾਂ ਸ਼ਰਾਬੀਆਂ ਦਾ ਸਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਬਲਕਿ ਜੋ ਇਹਨਾਂ ਠੇਕੇਦਾਰਾਂ, ਠੇਕਿਆਂ ਦੇ ਮਾਲਕਾਂ ਵੱਲੋਂ ਠੇਕਿਆਂ ਦੇ ਬਾਹਰ ਹੀ ਗੈਰ ਕਾਨੂੰਨੀ ਤੌਰ ਤੇ ਕਾਨੂੰਨ ਨੂੰ ਛਿੱਕੇ ਟੰਗ ਕੇ ਜੋ ਸਮਾਜ ਨੂੰ ਗਲਤ ਮੈਸੇਜ ਦੇਣ ਦਾ ਤਰੀਕਾ ਇੱਕ ਆਪਣੀ ਸ਼ਰਾਬ ਦੀ ਸੇਲ ਨੂੰ ਵਧਾਉਣ ਦੇ ਲਈ ਕੀਤਾ ਜਾ ਰਿਹਾ ਹੈ, ਉਹਦੇ ਖਿਲਾਫ ਇੱਕ ਕੋਸ਼ਿਸ਼ ਹੈ। ਸੋ ਦੋਸਤੋ, ਹੁਣ ਵੇਖਣਾ ਇਹ ਹੋਵੇਗਾ ਕਿ ਕਾਨੂੰਨ ਦੀ ਰੱਖਿਆ ਕਰਨ ਵਾਲੇ, ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਲੇ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹ ਆਪਣੀ ਕੁੰਭਕਰਨੀ ਨੀਂਦ ਤੋਂ ਜਾਗ ਕੇ ਇਸ ਗੈਰ ਕਾਨੂੰਨੀ ਹੋ ਰਹੇ ਕੰਮਾਂ ਵੱਲ ਕਦੋਂ ਧਿਆਨ ਦੇਣਗੇ ਤਾਂ ਜੋ ਸਾਡੇ ਸ਼ਹਿਰ ਦਾ ਜੋ ਸਮਾਜ ਹੈ ਉਹ ਇੱਕ ਆਪਣਾ ਸਹੀ ਜੀਵਨ ਬਤੀਤ ਕਰ ਸਕੇ, ਕਿਉਂਕਿ ਜਿੰਨੇ ਵੀ ਆਵਾਜਾਈ ਵਾਲੇ ਲੋਕ, ਬੱਚੇ, ਔਰਤਾਂ ਇਸ ਮਾਰਗਾਂ ਦੇ ਵਿੱਚੋਂ ਗੁਜ਼ਰਦੇ ਹਨ, ਇਹ ਇਹਨਾਂ ਸ਼ਰਾਬੀਆਂ, ਇਹਨਾਂ ਨਸ਼ੇੜੀਆਂ ਵੱਲੋਂ ਉਹਨਾਂ ਦੇ ਉੱਪਰ ਕਮੈਂਟ ਕਰਨਾ ਵੀ ਆਮ ਜਿਹੀ ਗੱਲ ਬਣ ਜਾਂਦੀ ਹੈ। ਸੋ ਦੋਸਤੋ, ਇਸ ਤੋਂ ਇਲਾਵਾ ਜੋ ਨੌਜਵਾਨ ਪੀੜ੍ਹੀ ਹੈ ਜਾਂ ਬੱਚੇ ਹੈ, ਇਹ ਉਹਨਾਂ ਦੇ ਦਿਮਾਗ ਦੇ ਉੱਪਰ ਇਹੋ ਜਿਹੀਆਂ ਵੀਡੀਓ ਕੀ ਅਸਰ ਪਾਉਂਦੀਆਂ ਹੋਣਗੀਆਂ, ਇਸ ਸੰਬੰਧੀ ਤੁਸੀਂ ਭਲੀ ਭਾਂਤੀ ਜਾਣੂ ਹੋ। ਇੱਕ ਪਾਸੇ ਸਰਕਾਰਾਂ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨ ਦੇ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਦੂਜੇ ਪਾਸੇ ਅਜਿਹੀਆਂ ਵੀਡੀਓ ਉਸ ਸਰਕਾਰ ਦੇ ਦਾਅਵਿਆਂ ਦੇ ਉੱਪਰ ਇੱਕ ਬਹੁਤ ਵੱਡਾ ਤਮਾਚਾ ਵੀ ਨੇ। ਅਜਿਹੇ ਗਲਤ ਅਨਸਰ ਜੋ ਕਾਨੂੰਨ ਨੂੰ ਬਿਲਕੁਲ ਹੀ ਦਰਕਿਨਾਰ ਕਰਕੇ ਆਪਣੀ ਮਨਮਰਜ਼ੀ ਕਰਦੇ ਨੇ, ਔਰ ਇਹ ਉਹ ਇਲਾਕੇ ਨੇ ਜਿਹਦੇ ਬਿਲਕੁਲ ਆਸ-ਪਾਸ ਜੋ ਕਾਨੂੰਨ ਦੇ ਕਰਮਚਾਰੀ ਜਾਂ ਅਧਿਕਾਰੀ, ਚੌਂਕੀ, ਥਾਣੇ ਜਾਂ ਚੌਂਕਾਂ ਦੇ ਵਿੱਚ ਵੀ ਪੁਲਿਸ ਕਰਮੀ ਖੜ੍ਹੇ ਨੇ, ਉਹਨਾਂ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਇਹ ਜੋ ਮਾੜੇ ਹਾਲਾਤ ਤੁਸੀਂ ਵੇਖ ਰਹੇ ਹੋ, ਇਹ ਲਗਾਤਾਰ ਦਿਨ ਬ ਦਿਨ ਵੱਧਦੇ ਜਾ ਰਹੇ ਨੇ। ਸੋ ਦੋਸਤੋ, ਇਹ ਵੀਡੀਓ ਵੇਖ ਕੇ ਇਸ ਸੰਬੰਧੀ ਤੁਸੀਂ ਵੀ ਆਪਣੀ ਜੋ ਜੋ ਤੁਹਾਡੀ ਪ੍ਰਤੀਕਿਰਿਆ ਹੈ ਉਹ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਰੱਖੋ, ਤਾਂ ਕਿ ਸਮਾਜ ਨੂੰ ਅਤੇ ਸਰਕਾਰ ਨੂੰ ਤੁਹਾਡੇ ਇਹਨਾਂ ਕਮੈਂਟਸ ਦੇ ਜ਼ਰੀਏ ਕੋਈ ਨਾ ਕੋਈ ਮੈਸੇਜ ਜ਼ਰੂਰ ਜਾ ਸਕੇ ਔਰ ਆਪਣੇ ਆਪਣੇ ਸ਼ਹਿਰ ਅਤੇ ਇਲਾਕਿਆਂ ਦੇ ਵਿੱਚ ਅਜਿਹੀਆਂ ਵੀਡੀਓ ਚੈਨਲ ਨੂੰ ਭੇਜ ਕੇ ਚੈਨਲ ਦੇ ਸਹਿਯੋਗੀ ਵੀ ਬਣੋ, ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਇੱਕ ਨਰੋਆ ਸਮਾਜ ਦੇ ਸਕੀਏ, ਇੱਕ ਵਧੀਆ ਭਵਿੱਖ ਆਉਣ ਵਾਲੀ ਪੀੜ੍ਹੀ ਨੂੰ ਤੇ ਬੱਚਿਆਂ ਨੂੰ ਦੇ ਸਕੀਏ, ਇੱਕ ਸ਼ਹਿਰ ਵਿੱਚ ਸੁਰੱਖਿਅਤ ਮਾਹੌਲ ਦੇ ਸਕੀਏ, ਜਿਸ ਵਿੱਚ ਔਰਤਾਂ ਅਤੇ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਜਾਂ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦੇ ਵਿੱਚ ਸ਼ਹਿਰ ਦੇ ਨਿਵਾਸੀਆਂ ਦਾ ਤੁਹਾਡਾ ਆਪਣਾ ਬਹੁਤ ਵੱਡਾ ਰੋਲ ਹੈ, ਤੁਹਾਡਾ ਯੋਗਦਾਨ ਹੈ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਕਾਨੂੰਨ ਨੂੰ ਕਾਨੂੰਨ ਦੀ ਪਾਲਣਾ ਕਰੀਏ ਅਤੇ ਦੂਜਿਆਂ ਨੂੰ ਵੀ ਕਾਨੂੰਨ ਦੀ ਪਾਲਣਾ ਕਰਨ ਦੇ ਲਈ ਪ੍ਰੇਰਿਤ ਕਰੀਏ ਅਤੇ ਸਮਾਜ ਵਿੱਚੋਂ ਅਜਿਹੀਆਂ ਕੁਰੀਤੀਆਂ, ਅਜਿਹੇ ਜੋ ਗੈਰ ਕਾਨੂੰਨੀ ਤੌਰ 'ਤੇ ਕੰਮ ਹੋ ਰਹੇ ਨੇ, ਜੋ ਸਾਡੇ ਪੰਜਾਬ ਨੂੰ ਖੋਖਲਾ ਕਰ ਰਹੇ ਨੇ, ਕਾਨੂੰਨ ਦੇ ਤੇ ਸਰਕਾਰ ਦੇ ਦਾਅਵਿਆਂ ਨੂੰ ਖੋਖਲਾ ਕਰਨ ਦੇ ਲਈ ਆਪਣਾ ਪੂਰੀ ਆਪਣੀ ਵਾਹ ਲਾ ਰਹੇ ਨੇ। ਇਸ ਚੀਜ਼ ਨੂੰ ਪੰਜਾਬ ਤੋਂ ਰਹਿਤ ਕੀਤਾ ਜਾਵੇ, ਪੰਜਾਬ ਨੂੰ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਮੁਕਤ ਕੀਤਾ ਜਾਵੇ। ਇਸ ਲਈ ਤੁਹਾਡਾ ਆਪਣਾ ਸਭ ਦਾ ਬਹੁਤ ਯੋਗਦਾਨ ਜੋ ਪੰਜਾਬ ਨੂੰ ਬਚਾਉਣ ਦੇ ਲਈ ਜ਼ਰੂਰੀ ਹੈ ਅਤੇ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਕਿਰਪਾ ਕਰਕੇ ਪੰਜਾਬ ਨੂੰ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ, ਇਸ ਕੁਰੀਤੀਆਂ ਵਿੱਚੋਂ, ਇਹਨਾਂ ਗੈਰ ਕਾਨੂੰਨੀ ਕੰਮਾਂ ਦੇ ਵਿੱਚੋਂ ਬਚਾਇਆ ਜਾਵੇ, ਤਾਂ ਕਿ ਸਮਾਜ ਵਿੱਚ ਅਸੀਂ ਦੁਬਾਰਾ ਪੰਜਾਬ ਨੂੰ ਇੱਕ ਉਸ ਮੁਕਾਮ ਤੇ ਲਾ ਸਕੀਏ ਜੋ ਪੰਜਾਬ, ਜਿਸ ਲਈ ਪੰਜਾਬ ਪੂਰੇ ਦੇਸ਼ ਦੇ ਵਿੱਚ ਔਰ ਪੂਰੇ ਵਿਸ਼ਵ ਦੇ ਵਿੱਚ ਜਾਣਿਆ ਜਾਂਦਾ ਸੀ। ਇੱਕ ਚੰਗੀ ਸਿਹਤ ਦਾ ਮਾਲਕ ਪੰਜਾਬ, ਇੱਕ ਸੁਰੱਖਿਅਤ ਪੰਜਾਬ, ਇੱਕ ਦੇਸ਼ ਦਾ ਅੰਨ ਨੂੰ ਭਰਨ ਵਾਲਾ ਪੰਜਾਬ, ਇੱਕ ਉਦਯੋਗਿਕ ਜੋ ਸਟੇਟ ਮੰਨੀ ਜਾਂਦੀ ਹੈ ਪੰਜਾਬ, ਸਿਹਤਮੰਦ ਪੰਜਾਬ, ਉਹਦੀ ਜੋ ਦੇਣ ਹੈ ਅਸੀਂ ਦੁਬਾਰਾ ਪੰਜਾਬ ਨੂੰ ਦੇ ਸਕੀਏ ਤੇ ਆਪਣੀ ਜੋ ਬਣਦੀ ਜ਼ਿੰਮੇਵਾਰੀ ਹੈ ਉਹਨੂੰ ਚੰਗੀ ਤਰ੍ਹਾਂ ਨਿਭਾ ਸਕੀਏ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਤੁਸੀਂ ਇਸ ਵੀਡੀਓ ਨੂੰ ਵੇਖਿਆ ਤੇ ਆਪਣੇ ਕਮੈਂਟ ਜ਼ਰੂਰ ਦਿਓ। ਜੈ ਹਿੰਦ।